ਮੈਂ ਜਗਤਾਰ ਸਿੰਘ, ਪਿੰਡ ਪਾਲੀਆ ਕਲਾਂ ਜੀ, ਮੌਜੂਦਾ ਸਰਪੰਚ, ਆਮ ਆਦਮੀ ਨੂੰ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦਾ ਜੀ ਅਤੇ ਮੈਂ ਦੁੱਧ ਦਾ ਕੰਮ ਕਰਦਾ ਜੀ। ਮੈਂ ਦੁੱਧ ਪਾ ਕੇ ਆਪਣੇ ਦਲਦੀ ਗੇਟ ਤੋਂ ਲਾਹੌਰਾਂ ਗੇਟ ਨੂੰ ਪੱਥਰਾਂ ਵਾਲੀ ਸੜਕ ਨੂੰ ਜਾ ਰਿਹਾ ਸੀ ਜੀ। ਉੱਥੇ ਤਿੰਨ ਮੁੰਡੇ ਆਏ, ਮੂੰਹ ਲਪੇਟੇ ਹੋਏ ਤੇ ਜੀ ਉਹਨਾਂ ਦੇ। ਉਹਨਾਂ ਨੇ ਮੈਨੂੰ ਘੇਰਿਆ, ਉੱਥੇ ਘੇਰਿਆ ਮੇਰੇ, ਇੱਕ ਨੇ ਤਾਂ ਮੇਰੇ ਖਾਪਰਾ ਮਾਰਿਆ ਜੀ, ਖਾਪਰਾ ਮਾਰਿਆ, ਦੂਜਿਆਂ ਨੇ ਮੈਨੂੰ ਸਿੱਟ ਲਿਆ ਜਦੋਂ ਉਹਨਾਂ ਦੇ ਮੂੰਹ ਲਪੇਟੇ ਹੋਏ। ਜਦੋਂ ਮੇਰੀ ਹੱਥੋਂ ਪਾਈ ਹੋਈ, ਇੱਕ ਦਾ ਮੂੰਹ ਨੰਗਾ, ਮਤਲਬ ਪਰਨੇ ਬੰਨੇ ਤੇ ਮੂੰਹ ਤੋਂ ਪਰਨਾ ਲੈ ਗਿਆ ਜੀ। ਉਹ ਮੇਰੇ ਪਿੰਡ ਦਾ ਸੀ ਮੁੰਡਾ, ਉਹ ਮੇਰੇ ਪਹਿਚਾਣ 'ਚ ਆ ਗਿਆ ਜੀ।
ਕੀ ਕੀ ਨਾਮ ਆ ਉਹਦਾ?
ਉਹਦਾ ਨਾਂ ਜੋਬਨਪ੍ਰੀਤ ਹੈ ਜੀ। ਇੱਕ ਮੁੰਡਾ ਪਾਲੀਆ ਖੁਰਦ ਤੋਂ ਹੈ ਜੀ ਨਾਲ, ਇੱਕ ਅਣਪਛਾਤਾ ਜੀ ਮੁੰਡਾ।
ਇਹ ਕੀ ਕੰਮ ਕਰਦੇ ਨੇ ਮੁੰਡੇ ਇਹ?
ਇਹ ਵਿਹਲੇ ਨਹੀਂ ਜੀ, ਨਸ਼ਾ ਕਰਦੇ ਨੇ ਪੂਰਾ।
ਅੱਛਾ, ਤੇ ਇਹਦੇ ਬਾਰੇ ਤੁਹਾਨੂੰ ਫਿਰ ਇੱਥੇ ਹਸਪੀਟਲ 'ਚ ਕੌਣ ਲੈ ਕੇ ਆਇਆ ਸੀਗਾ?
ਹਾਂਜੀ। ਹੋਸਪਿਟਲ 'ਚੋਂ ਜੀ ਮੈਂ, ਮੇਰਾ ਦੋਸਤ ਆ ਜੀ ਮੁੰਡਾ, ਉਹਨੂੰ ਫੋਨ ਕਰਿਆ ਪਿੰਡੋਂ, ਫਟਾਫਟ ਗੱਡੀ ਲੈ ਕੇ ਆਇਆ ਜੀ। ਉਹ ਚੱਕ ਕੇ ਇੱਕ ਮੁੰਡਾ ਆਪਣੇ ਲਾਹੌਰਾਂ ਗੇਟ ਤੋਂ ਜੀ, ਉਹ ਲੈ ਕੇ ਆਏ ਮੈਨੂੰ ਦੋ ਜਣੇ ਚੱਕ ਕੇ ਜੀ। ਪੰਤਾਲੀ ਤੋਂ ਸੰਤਾਲੀ ਹਜ਼ਾਰ ਰੁਪਏ ਦੇ ਵਿੱਚ ਮੇਰੇ ਲਵੇ ਕੈਸ਼ ਤੇ ਜੀ, ਮੇਰੇ ਤੋਂ ਖੋਹ ਕੇ ਲੈ ਗਏ ਜੀ।
ਤੁਹਾਡਾ ਮੋਬਾਈਲ ਕਿੱਥੇ ਆ?
ਮੋਬਾਇਲ ਮੇਰਾ ਮੋਟਰਸਾਈਕਲ ਦੀ ਜੇਬ 'ਚ ਪਿਆ ਸੀ ਜੀ।
ਅੱਛਾ, ਮੋ ਮੋਟਰਸਾਈਕਲ ਕਿੱਥੇ ਆ ਹੁਣ?
ਹਾਂਜੀ, ਮੋਬਾਇਲ ਬਚ ਗਿਆ ਜੀ ਮੇਰਾ। ਮੋਟਰਸਾਈਕਲ ਉੱਥੇ ਹੀ ਖੜ੍ਹਾ ਸੀਗਾ ਜੀ।
ਅੱਛਾ, ਪੁਲਿਸ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਹੇ ਨੂੰ? ਪੁਲਿਸ ਵਾਲੇ ਆਈ ਤੁਹਾਡੇ ਕੋਲ?
ਪੁਲਿਸ ਵਾਲੇ ਨਹੀਂ ਆਏ ਜੀ ਹਜੇ ਤੱਕ।
ਕਿੰਨਾ ਟਾਈਮ ਹੋ ਗਿਆ ਇੱਥੇ ਹਸਪੀਟਲ 'ਚ ਆਏ ਨੂੰ?
ਹੋ ਗਿਆ ਜੀ ਬਾਰਾਂ ਬਾਰਾਂ ਪੌਣੇ ਬਾਰਾਂ ਵਜੇ ਦੀ ਗੱਲ ਹੈ ਜੀ ਇਹ। ਹੁਣ ਦੋ ਢਾਈ ਦਾ ਟਾਈਮ ਹੋਊਗਾ ਜੀ, ਹਜੇ ਤੱਕ ਕੋਈ ਉਹ ਨਹੀਂ।
ਅੱਛਾ, ਕੀ ਮੰਗ ਕਰਦੇ ਹੋ ਫਿਰ ਤੁਸੀਂ ਹੁਣ?
ਹਾਂਜੀ। ਇਨਸਾਫ ਮੰਗਦੇ ਜੀ, ਇਹੋ ਜਿਹੇ ਨਸ਼ੇੜੀਆਂ ਦੇ ਨੱਥ ਪਾਈ ਜਾਵੇ ਜੀ।